ਰਹੇ ਹਾਂ। ਫਿਰ ਸਤਾਰਾਂ ਸੱਤ ਦੋ ਹਜ਼ਾਰ ਵੀਹ ਜਦੋਂ ਇਹਨਾਂ ਨੇ ਸੋਚਿਆ ਵੀ ਪੁਰਾਣਿਆਂ ਨੇ ਰੌਲਾ ਨਹੀਂ ਪਾਉਣਾ ਤੇ ਨਵਿਆਂ ਨੇ ਰੁਜ਼ਗਾਰ ਲੋੜ ਹੁੰਦੀ ਹੈ, ਉਦੋਂ ਸਾਨੂੰ ਹੁੰਦਾ ਬੇਰੁਜ਼ਗਾਰੀ ਦੇ ਸਮੇਂ ਵੀ ਰੁਜ਼ਗਾਰ ਮਿਲ ਜੇ ਇੱਕ ਵਾਰੀ, ਵੀ ਉਦੋਂ ਬਾਅਦ ਅਗਲਾ ਸੰਘਰਸ਼ ਲੜਾਂਗੇ, ਕਿਹੜਾ ਰੁਜ਼ਗਾਰ ਤੇ ਤਾਂ ਆਪਾਂ ਪਹੁੰਚੀਏ। ਉਸ ਸਮੇਂ ਜਿੰਨੀ ਕੁ ਤਾਕਤ ਸੀ ਜਥੇਬੰਦੀਆਂ ਨੇ ਜ਼ੋਰ ਲਾਇਆ, ਪਰ ਇਹਨਾਂ ਨੇ ਸਤਾਰਾਂ ਸੱਤ ਦੋ ਹਜ਼ਾਰ ਵੀਹ ਦਾ ਪੱਤਰ ਜ਼ਬਰਦਸਤੀ ਲਾਗੂ ਕਰ ਦਿੱਤਾ ਗਿਆ ਆਉਣ ਵਾਲੀਆਂ ਭਰਤੀਆਂ ਦੇ ਉੱਤੇ, ਜੋ ਕਿ ਇੱਕ ਫਰਜ਼ੀ ਪੱਤਰ ਕਹਿ ਸਕਦੇ ਹਾਂ ਆਪਾਂ, ਜਿਸ ਦੇ ਵਿੱਚ ਸਕੇਲਾਂ ਨੂੰ ਕਿਸੇ ਹਿਸਾਬ ਨਾਲ ਨਿਰਧਾਰਤ ਹੀ ਨਹੀਂ ਕੀਤਾ ਗਿਆ, ਤੋੜ ਮਰੋੜ ਕੇ ਸਕੇਲ ਪੇਸ਼ ਕੀਤੇ ਗਏ। ਜੋ ਦੋ ਹਜ਼ਾਰ ਛੇ ਦੇ ਵਿੱਚ ਗ੍ਰੇਡ ਪੇ ਸੀ, ਉਸ ਗ੍ਰੇਡ ਪੇ ਦੇ ਆਧਾਰ ਤੇ ਤੁਹਾਡੀਆਂ ਤਨਖਾਹਾਂ ਫਿਕਸ ਕਰ ਦਿੱਤੀਆਂ ਗਈਆਂ। ਜੇ ਆਪਾਂ ਗੱਲ ਕਰੀਏ ਅੱਜ ਦੇ ਸਮੇਂ ਦੋ ਹਜ਼ਾਰ ਪੱਚੀ ਚ ਉੱਨੀ ਸਾਲ ਉੱਨੀ ਸਾਲ ਪੁਰਾਣੇ ਜੋ ਗ੍ਰੇਡ ਹੈ, ਉਹਨਾਂ ਨੂੰ ਚੱਕ ਕੇ ਹੀ ਤੁਹਾਡੀਆਂ ਤਨਖਾਹਾਂ ਬਣਾ ਦਿੱਤੀਆਂ ਗਈਆਂ। ਉਦੋਂ ਦੀ ਮਹਿੰਗਾਈ ਤੇ ਹੁਣ ਦੀ ਮਹਿੰਗਾਈ ਨੂੰ ਤੁਸੀਂ ਜੋੜ ਕੇ ਦੇਖ ਲਓ ਵੀ ਕਿੰਨਾ ਅੰਤਰ ਹੈ। ਦੋ ਹਜ਼ਾਰ ਗਿਆਰਾਂ ਦੇ ਵਿੱਚ ਇੱਕ ਮਾਸਟਰ ਦੀ ਪੰਜ ਹਜ਼ਾਰ ਗ੍ਰੇਡ ਪੇ ਸੀ, ਇਹਨਾਂ ਨੇ ਛੱਤੀ ਸੌ ਗ੍ਰੇਡ ਪੇ ਦੇ ਨਾਲ ਸੇ ਫਿਕਸ ਕੀਤੀ। ਹੁਣ ਜੋ ਰੌਲਾ ਪੈ ਰਿਹਾ ਹੈ, ਅਸੀਂ ਅਦਾਲਤਾਂ ਦੇ ਵਿੱਚ ਕਾਨੂੰਨ ਤਾਂ ਅਸੀਂ ਪਹਿਲਾਂ ਹੀ ਕਹਿ ਰਹੇ ਸੀ ਸਤਾਰਾਂ ਸੱਤ ਇੱਕ ਫਰਜ਼ੀ ਕਾਨੂੰਨ ਹੈ, ਪੱਤਰ ਹੈ, ਅਦਾਲਤਾਂ ਨੇ ਵੀ ਉਹਨੂੰ ਫਰਜ਼ੀ ਕਰਾਰ ਦਿੱਤਾ ਤੇ ਉਹਨੂੰ ਰੱਦ ਕੀਤਾ ਗਿਆ। ਜਿਸ